ਜੀ ਭੈਣੇ, ਤੁਸੀਂ ਕੀ ਕਹਿਣਾ ਚਾਹੁੰਦੇ ਸੀ? ਮਾਈਕ ਦੇ ਦੇ, ਮਾਈਕ ਹੈਗਾ? ਹਾਂ, ਦੇ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਕਹਿਣਾ ਚਾਹੁੰਦੀ ਸੀ, ਜਿੱਦਾਂ ਸ੍ਰੀ ਮੁਕਤਸਰ ਸਾਹਿਬ ਦਾ ਵੀ ਤੁਸੀਂ ਬੱਸ ਸਟੈਂਡ ਦਾ ਨਾ ਨਵੀਂਕਰਨ ਕਰੋ, ਉੱਥੇ ਪਾਣੀ ਬਹੁਤ ਜ਼ਿਆਦਾ ਖੜ੍ਹ ਜਾਂਦਾ, ਜਿੱਦਾਂ ਬੱਚੇ ਆ ਜਾਂਦੇ ਆ, ਸਾਰੇ ਆ ਜਾਂਦੇ ਨੇ, ਕੱਪੜੇ ਖਰਾਬ ਹੋ ਜਾਂਦੇ, ਪਾਣੀ ਜਾਂ ਮਾੜਾ ਜਿਹਾ ਵੀ ਮੀਂਹ ਪੈ ਜਾਂਦਾ ਨਾ, ਬਹੁਤ ਜ਼ਿਆਦਾ ਪਾਣੀ, ਇੰਨਾ ਨਾ ਲੱਕ ਲੱਕ ਤੱਕ ਪਾਣੀ ਖੜ੍ਹ ਜਾਂਦਾ।
ਹੂੰ ਹੂੰ
ਇੱਕ ਵਾਸ਼ਰੂਮਸ ਦੀ ਆ ਸਰ, ਸਾਰੇ ਬੱਸ ਸਟੈਂਡ 'ਤੇ ਬਹੁਤ ਜ਼ਿਆਦਾ ਨੀਡ ਹੈਗੀ ਆ। ਅਤੇ ਸਰ, ਮੈਂ ਇੱਕ ਚੀਜ਼ ਹੋਰ ਪੁੱਛਣਾ ਚਾਹੁੰਦੀ ਸੀ, ਜਿੱਦਾਂ ਕਿ ਆਪਣਾ ਬੱਸ ਮਿੰਨੀ ਬੱਸ 'ਤੇ ਆਹ ਪਰਮਿਟ ਹੈਗੇ ਆ, ਆਪਾਂ ਪੁਰਾਣੇ ਪਰਮਿਟ ਭਰੇ ਹੋਏ ਸੀ ਪਹਿਲਾਂ, ਅਸੀਂ ਉਹਨਾਂ ਦੀਆਂ ਸਰ ਫੀਸਾਂ ਵੀ ਭਰੀਆਂ ਹੋਈਆਂ ਨੇ। ਅਤੇ ਮੈਂ ਜਿੱਦਾਂ ਬਹੁਤ ਮਿਡਲ ਕਲਾਸ ਫੈਮਿਲੀ ਤੋਂ ਹੀ ਬਿਲੋਂਗ ਕਰਦੀ ਸਰ, ਮੇਰੇ ਮੰਮਾ ਨਾਲ ਆਏ ਹੋਏ ਨੇ, ਅਸੀਂ ਦੋਨਾਂ ਨੇ ਭਰੇ ਹੋਏ ਸੀਗੇ, ਸਾਡੀਆਂ ਫੀਸਾਂ ਭਰੀਆਂ ਹੋਈਆਂ ਨੇ ਅਤੇ ਬੱਸਾਂ ਅਸੀਂ ਪਾ ਨਹੀਂ ਸਕੇ ਸੀ ਕਿਸੇ ਕਾਰਨ ਕਰਕੇ। ਤਾਂ ਸਰ, ਉਹ ਐਡਜਸਟਮੈਂਟ ਥੋੜ੍ਹਾ ਜਿਹਾ ਅਗਰ ਕਰ ਦੋ ਤਾਂ ਵੀ ਨਵੇਂ ਪਰਮਿਟਾਂ ਦੇ ਵਿੱਚ।
ਮੈਂ ਵਿਚਾਰ ਕਰ ਲਿਆ ਇਹਦੇ ਬਾਰੇ, ਹਨਾ। ਜਿਨ੍ਹਾਂ ਨੇ ਪਹਿਲਾਂ ਭਰੇ ਹੋਏ ਨੇ, ਕਿਸੇ ਨਾ ਕਿਸੇ ਕਾਰਨ ਕਰਕੇ ਬੱਸਾਂ ਨਹੀਂ ਲੈ ਸਕੇ ਟਾਈਮ ਤੇ, ਤਾਂ ਉਹਨਾਂ ਦਾ ਜਿਹੜਾ ਫਾਈਲਾਂ ਜਿਹੜੀਆਂ ਨੇ ਉਹਨਾਂ ਨੂੰ ਕਰ ਲੈਂਗੇ ਭੈਣੇ, ਕੋਈ ਗੱਲ ਨਹੀਂ।
ਜੀ ਸਰ।
ਤੇ ਬੱਸ ਅੱਡਿਆਂ ਦੀ ਜਿੱਥੇ ਤੱਕ ਗੱਲ ਹੈ, ਕਿਸੇ ਦੀ ਕੋਈ ਮੋਨੋਪੋਲੀ ਨਹੀਂ ਹੋਣੀ ਚਾਹੀਦੀ, ਹਰੇਕ ਨੂੰ ਕੰਮ ਕਰਨ ਦਾ ਅਧਿਕਾਰ ਹੋਣਾ ਚਾਹੀਦਾ। ਜਿਸ ਤਰ੍ਹਾਂ ਹੁਣ ਕਿਹਾ ਇੱਥੇ ਕਿ ਅਸੀਂ ਤਾਂ ਸੋਚ ਹੀ ਨਹੀਂ ਸਕਦੇ ਸੀਗੇ ਜੀ ਵੀ ਇਸ ਉਮਰ 'ਚ ਕੀ ਕਰਾਂਗੇ ਹੁਣ ਫਿਰ, ਕਿਉਂਕਿ ਆਉਣ ਹੀ ਨਹੀਂ ਦਿੰਦੇ ਨਵਿਆਂ ਨੂੰ, ਤਾਂ ਨਵਿਆਂ ਨੂੰ ਤਾਂ ਵੜਨ ਨਹੀਂ ਦਿੰਦੇ, ਕਿਸੇ ਫੀਲਡ 'ਚ ਵੀ ਨਹੀਂ ਵੜਨ ਦਿੰਦੇ ਵੀ ਨਵਾਂ ਨਹੀਂ ਜੀ, ਹੁਣ ਇਹੀ ਰਵਾਂਗੇ ਬਸ ਆਹੀ ਜਿਹੜੇ ਆ ਗਏ। ਅਸੀਂ ਹੁਣ ਇੱਕ ਸ਼ਰਤ ਖਤਮ ਕੀਤੀ ਹੈ, ਹਰੇਕ ਸੈਕਟਰ 'ਚ ਕੀਤੀ ਹੈ, ਹੈਲਥ 'ਚ ਵੀ, ਕਿਸੇ ਸੜਕਾਂ ਦੇ ਠੇਕੇ ਲੈਣੇ ਨੇ, ਪੁਲਾਂ ਦੇ ਠੇਕੇ ਲੈਣੇ ਨੇ, ਸਕੂਲ ਬਣਾਉਣ ਦਾ, ਹਸਪਤਾਲ ਬਣਾਉਣ ਦਾ ਠੇਕੇ। ਉਹਦੇ 'ਚ ਪਹਿਲਾਂ ਕੀ ਸੀਗਾ ਜੀ ਕਿ ਕੈਬਨਿਟ ਦੇ ਵਿੱਚ ਅਸੀਂ ਫੈਸਲਾ ਕੀਤਾ ਹੁਣੀ ਹਜੇ ਪਿਛਲੇ ਮਹੀਨੇ ਦੀ ਤੀਹ ਤਰੀਕ ਨੂੰ ਫੈਸਲਾ ਕੀਤਾ ਕਿ ਜੀ ਇੰਨੇ ਕਰੋੜ ਰੁਪਏ ਦੀ ਟਰਨਓਵਰ ਚਾਹੀਦੀ ਹੈ ਜੇ ਆਹ ਠੇਕੇ ਲੈਣੇ ਨੇ, ਤੇ ਇੰਨਾ ਤੁਹਾਡਾ ਤਜਰਬਾ ਚਾਹੀਦਾ। ਉਹ ਤਾਂ ਬਣਾਈ ਇਸ ਕਰਕੇ ਨੇ ਵੀ ਆਹ ਦੋ ਤਿੰਨ ਕੰਪਨੀਆਂ ਟੈਂਡਰ ਭਰਨ ਬਸ, ਉਹ ਦੋ ਤਿੰਨ ਕੰਪਨੀਆਂ ਆਪਸ ਚ ਮਿਲ ਲੈਂਦੀਆਂ, ਇੱਧਰਲਾ ਪਾਸਾ ਤੂੰ ਲੈ ਲੈ, ਇੱਧਰਲਾ ਮੈਂ ਲੈ ਲੈਣਾ, ਇੰਨਾ ਪਾ ਦਿੰਦੇ ਆ। ਹੁਣ ਜੇ ਕਿਸੇ ਨੂੰ ਤੁਸੀਂ ਟੈਂਡਰ 'ਚ ਵਾੜੋਗੇ ਨਹੀਂ, ਤਜਰਬਾ ਕਿਵੇਂ ਹੋਊਗਾ ਜੀ? ਜੇ ਤੁਸੀਂ ਉਹਨੂੰ ਕੰਮ ਹੀ ਨਹੀਂ ਦਿਓਗੇ, ਉਹਦੇ ਕੋਲ ਟਰਨਓਵਰ ਕਾਹਦੀ ਆਊਗੀ ਜੀ ਪੈਸਿਆਂ ਦੀ? ਮੈਂ ਕਿਹਾ ਵੀ ਇਹ ਦੋਨੇ ਕਲੌਜ਼ ਹਟਾ ਦੇ, ਇਹ ਦੋਨੇ ਕਲੌਜ਼ ਚੱਕ ਦੇ, ਨਾ ਤਜਰਬੇ ਦੀ ਲੋੜ ਹੈ, ਨਾ ਕੋਈ ਪੈਸੇ ਦੀ ਵੀ ਇੰਨੇ ਪੈਸੇ ਕਮਾਏ ਹੋਣੇ ਚਾਹੀਦੇ ਤੁਹਾਡੇ, ਸਿਰਫ ਕੁਆਲਿਟੀ ਚੈੱਕ ਕਰਾਂਗੇ ਵੀ ਜੇ ਕੋਈ ਦਵਾਈਆਂ ਸਪਲਾਈ ਕਰਨਾ ਚਾਹੁੰਦਾ ਸਰਕਾਰ ਨੂੰ ਮੁਹੱਲਾ ਕਲੀਨਿਕਾਂ ਵਾਸਤੇ, ਹਸਪਤਾਲਾਂ ਵਾਸਤੇ, ਕੰਪਨੀ ਉਹਦੀ ਨਵੀਂ ਹੈ, ਦਵਾਈਆਂ ਦੀ ਕੁਆਲਿਟੀ 'ਚ ਕੋਈ ਘਾਟ ਨਹੀਂ ਹੋਣੀ ਚਾਹੀਦੀ, ਬਾਕੀ ਤਜਰਬਾ ਜਾਂ ਕੋਈ ਟਰਨਓਵਰ ਇੰਨੇ ਕਰੋੜ ਦੀ, ਉਹਦੀ ਕੋਈ ਪ੍ਰੋਬਲਮ ਨਹੀਂ ਹੈ। ਤਾਂ ਫਿਰ ਨਵੇਂ ਆ ਹੀ ਨਹੀਂ ਸਕਦੇ ਜੀ। ਫਿਰ ਜੇ ਨਵੇਂ ਆਉਣਗੇ, ਟੈਂਡਰਾਂ 'ਚ ਮੁਕਾਬਲਾ ਹੋਊਗਾ ਤਾਂ ਲੋਕਾਂ ਨੂੰ ਫਾਇਦਾ ਹੋਊਗਾ, ਕਿਉਂਕਿ ਹਰੇਕ ਕਹੂਗਾ ਮੈਂ ਟੈਂਡਰ ਘੱਟ ਤੋਂ ਘੱਟ ਦਾ ਦੇਵਾਂ ਤਾਂ ਕਿ ਮੈਨੂੰ ਠੇਕਾ ਮਿਲ ਜੇ, ਤਾਂ ਫਿਰ ਦਵਾਈਆਂ ਸਸਤੀਆਂ ਹੋ ਜਾਣਗੀਆਂ। ਕਹਿੰਦੇ ਜੀ ਐਂ ਇਹਨਾਂ ਕੋਲੇ ਤਜਰਬਾ ਹੈ। ਮੈਂ ਕਿਹਾ ਫਿਰ ਐਂ ਕਰੋ, ਫਿਰ ਇਸ ਹਿਸਾਬ ਨਾਲ ਤਾਂ ਫਿਰ ਮੈਂ ਵੀ ਪਹਿਲੀ ਵਾਰ ਮੁੱਖ ਮੰਤਰੀ ਹਾਂ, ਮੈਂ ਵੀ ਨਹੀਂ ਫੈਸਲਾ ਲੈ ਸਕਦਾ, ਮੇਰੇ ਕੋਲ ਤਜਰਬਾ ਨਹੀਂ ਹੈਗਾ। ਆਹ ਸਾਰੀ ਕੈਬਨਿਟ ਜਿਹੜੀ ਹੈ ਇਹ ਵੀ ਪਹਿਲੀ ਵਾਰ ਮੰਤਰੀ ਬਣੇ ਨੇ, ਇਸ ਹਿਸਾਬ ਨਾਲ ਤਾਂ ਤੁਹਾਡੀ ਕੈਬਨਿਟ ਹੀ ਫਿਰ ਤੁਸੀਂ ਵਿੱਚੋਂ ਕੱਢ ਦੋਗੇ ਇਸ ਹਿਸਾਬ ਨਾਲ ਤਾਂ। ਤੁਸੀਂ ਦੁਖੀ ਤਾਂ ਤਜਰਬੇ ਵਾਲਿਆਂ ਤੋਂ ਆ, ਉਹਨਾਂ ਕੋਲ ਤਜਰਬਾ ਹੈ ਬਸ। ਤਜਰਬੇ ਵਾਲਿਆਂ ਦੇ ਤਜਰਬਿਆਂ ਨੇ ਤਾਂ ਮਾਰਿਆ ਪੰਜਾਬ ਹੁਣ ਤੱਕ। ਸੋ ਇਸ ਕਰਕੇ ਮੈਂ ਕਿਹਾ ਵੀ ਅਸੀਂ ਵੀ ਨਵੇਂ ਆ ਤੇ ਅਸੀਂ ਹੁਣ ਆ ਗਏ, ਹੁਣ ਤਜਰਬੇਕਾਰ ਹੋ ਗਏ ਅਸੀਂ। ਜੀ ਭੈਣੇ, ਤੁਸੀਂ ਕੀ ਕਹਿਣਾ ਚਾਹੁੰਦੇ ਸੀ? ਮਾਈਕ ਦੇ ਦੇ, ਮਾਈਕ ਹੈਗਾ? ਹਾਂ ਦੇ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਕਹਿਣਾ ਚਾਹੁੰਦੀ ਸੀ, ਜਿੱਦਾਂ ਸ੍ਰੀ ਮੁਕਤਸਰ ਸਾਹਿਬ ਦਾ ਵੀ ਤੁਸੀਂ ਬੱਸ ਸਟੈਂਡ ਦਾ ਨਾ ਨਵੀਂਕਰਨ ਕਰੋ, ਉੱਥੇ ਪਾਣੀ ਬਹੁਤ ਜ਼ਿਆਦਾ ਖੜ੍ਹ ਜਾਂਦਾ, ਜਿੱਦਾਂ ਬੱਚੇ ਆ ਜਾਂਦੇ ਆ, ਸਾਰੇ ਆ ਜਾਂਦੇ ਨੇ, ਕੱਪੜੇ ਖਰਾਬ ਹੋ ਜਾਂਦੇ, ਪਾਣੀ ਮਾੜਾ ਜਿਹਾ ਵੀ ਮੀਂਹ ਪੈ ਜਾਂਦਾ ਨਾ, ਬਹੁਤ ਜ਼ਿਆਦਾ ਪਾਣੀ ਇੰਨਾ ਨਾ ਲੱਕ ਲੱਕ ਤੱਕ ਪਾਣੀ ਖੜ੍ਹ ਜਾਂਦਾ।
ਹੂੰ ਹੂੰ
ਇੱਕ ਵਾਸ਼ਰੂਮਸ ਦੀ ਆ ਸਰ, ਸਾਰੇ ਬੱਸ ਸਟੈਂਡ 'ਤੇ ਬਹੁਤ ਜ਼ਿਆਦਾ ਨੀਡ ਹੈਗੀ ਆ। ਅਤੇ ਸਰ, ਮੈਂ ਇੱਕ ਚੀਜ਼ ਹੋਰ ਪੁੱਛਣਾ ਚਾਹੁੰਦੀ ਸੀ, ਜਿੱਦਾਂ ਕਿ ਆਪਣਾ ਬੱਸ ਮਿੰਨੀ ਬੱਸ 'ਤੇ ਆਹ ਪਰਮਿਟ ਹੈਗੇ ਆ, ਆਪਾਂ ਪੁਰਾਣੇ ਪਰਮਿਟ ਭਰੇ ਹੋਏ ਸੀ ਪਹਿਲਾਂ, ਅਸੀਂ ਉਹਨਾਂ ਦੀਆਂ ਸਰ ਫੀਸਾਂ ਵੀ ਭਰੀਆਂ ਹੋਈਆਂ ਨੇ। ਅਤੇ ਮੈਂ ਜਿੱਦਾਂ ਬਹੁਤ ਮਿਡਲ ਕਲਾਸ ਫੈਮਿਲੀ ਤੋਂ ਹੀ ਬਿਲੋਂਗ ਕਰਦੀ ਸਰ, ਮੇਰੇ ਮੰਮਾ ਨਾਲ ਆਏ ਹੋਏ ਨੇ, ਅਸੀਂ ਦੋਨਾਂ ਨੇ ਭਰੇ ਹੋਏ ਸੀਗੇ, ਸਾਡੀਆਂ ਫੀਸਾਂ ਭਰੀਆਂ ਹੋਈਆਂ ਨੇ ਅਤੇ ਬੱਸਾਂ ਅਸੀਂ ਪਾ ਨਹੀਂ ਸਕੇ ਸੀ ਕਿਸੇ ਕਾਰਨ ਕਰਕੇ। ਤਾਂ ਸਰ ਉਹ ਐਡਜਸਟਮੈਂਟ ਥੋੜ੍ਹਾ ਜਿਹਾ ਅਗਰ ਕਰ ਦੋ ਤਾਂ ਵੀ ਨਵੇਂ ਪਰਮਿਟਾਂ ਦੇ ਵਿੱਚ।
ਮੈਂ ਵਿਚਾਰ ਕਰ ਲਈ ਇਹਦੇ ਬਾਰੇ, ਹੈ ਨਾ। ਜਿਨ੍ਹਾਂ ਨੇ ਪਹਿਲਾਂ ਭਰੇ ਹੋਏ ਨੇ, ਕਿਸੇ ਨਾ ਕਿਸੇ ਕਾਰਨ ਕਰਕੇ ਬੱਸਾਂ ਨਹੀਂ ਲੈ ਸਕੇ ਟਾਈਮ ਤੇ, ਤਾਂ ਉਹਨਾਂ ਦਾ ਜਿਹੜਾ ਫਾਈਲਾਂ ਜਿਹੜੀਆਂ ਨੇ ਉਹਨਾਂ ਨੂੰ ਕਰ ਲੈਣੀ ਪੈਣੇ, ਕੋਈ ਗੱਲ ਨਹੀਂ।
ਜੀ ਸਰ,
ਤੇ ਬੱਸ ਅੱਡਿਆਂ ਦੀ ਜਿੱਥੇ ਤੱਕ ਗੱਲ ਹੈ, ਬਹੁਤ ਸਾਰੇ ਬੱਸ ਅੱਡੇ ਸ਼ਹਿਰਾਂ ਦੇ ਵਿੱਚ ਆ ਗਏ।
Thank you sir.
ਪਹਿਲਾਂ ਉਹ ਬਾਹਰ ਸੀ, ਹੁਣ ਸ਼ਹਿਰ ਦੇ ਵਿੱਚ ਆ ਗਏ, ਉੱਥੇ ਰਸ਼ ਬਹੁਤ ਹੋਣ ਲੱਗ ਗਿਆ। ਸੋ ਅਸੀਂ ਹੁਣ ਬੱਸਾਂ ਦੇ ਅੱਡੇ ਜਿਹੜੇ ਨੇ ਉਹਨਾਂ ਨੂੰ ਸਾਰਿਆਂ ਨੂੰ ਵਧੀਆ ਨਵੇਂ ਨਵੇਂ ਵੀ ਬਣਾਉਣੇ ਪੈਣਗੇ। ਦੋ ਦੋ ਅੱਡੇ ਵੀ ਹੋ ਸਕਦੇ ਨੇ ਕਿਸੇ ਸ਼ਹਿਰ 'ਚ, ਕਿ ਵੱਡੇ ਰੂਟ ਵਾਲੀਆਂ ਬੱਸਾਂ ਜਿਹੜੀਆਂ ਉਹ ਇਸ ਅੱਡੇ ਤੇ ਆਉਂਦੀਆਂ, ਉਹਦੇ ਵਿੱਚ ਵਿੱਚ ਤੀਹ ਕਿਲੋਮੀਟਰ ਦੇ ਰੇਡੀਅਸ ਵਾਲੀਆਂ ਬੱਸਾਂ ਜਿਹੜੀਆਂ ਦੂਜੇ ਅੱਡੇ 'ਚ ਆਉਣਗੇ, ਤਾਂ ਕਿ ਉੱਥੇ ਦੇ ਜਿਹੜੇ ਦੁਕਾਨਦਾਰ ਨੇ ਉਹਨਾਂ ਦੀ ਜਿਹੜੀ ਰੋਜ਼ਗਾਰ ਨਾ ਮਾਰਿਆ ਜਾਵੇ। ਜੇ ਬੱਸ ਅੱਡਾ 'ਚ ਬਾਹਰ ਚਲਾ ਗਿਆ, ਉਹ ਜਿਹੜੀਆਂ ਦੁਕਾਨਾਂ ਆਲੇ ਦੁਆਲੇ ਬੱਸ ਅੱਡੇ ਦੇ ਨੇ, ਪਰ ਉਹ ਕਿਉਂਕਿ ਲੋਕਲ ਲੋਕ ਜ਼ਿਆਦਾ ਆਉਂਦੇ ਨੇ, ਇਸ ਕਰਕੇ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਲ ਬੱਸਾਂ ਉਸੇ ਅੱਡੇ ਤੇ ਆਉਣ ਤਾਂ ਕਿ ਉਹਨਾਂ ਦੀ ਦੁਕਾਨਦਾਰੀ ਵੀ ਚੱਲਦੀ ਰਹੇ, ਤੇ ਜਿਹੜੀਆਂ ਵੱਡੇ ਰੂਟ ਵਾਲੀਆਂ ਸਿਰਫ ਕ੍ਰਾਸ ਕਰਦੀਆਂ ਬੱਸਾਂ ਸ਼ਹਿਰਾਂ ਨੂੰ, ਉਹ ਕਿਸੇ ਹੋਰ ਵਧੀਆ ਜਗ੍ਹਾ ਤੇ ਕੋਈ ਬੱਸ ਅੱਡਾ ਲੋਕਾਂ ਨੂੰ ਪੁੱਛ ਕੇ ਬਣਾ ਦਿੱਤਾ ਜਾਵੇ। ਤੇ ਵਿੱਚ ਦੀ ਜਿਹੜਾ ਆਉਣ ਜਾਣ ਦਾ ਜਿਹੜਾ ਸ਼ਟਲ ਬੱਸਾਂ ਜਾਂ ਈ ਰਿਕਸ਼ੇ ਵਗੈਰਾ, ਉਹ ਵੀ ਉਹਨਾਂ ਦਾ ਪ੍ਰਬੰਧ ਹੋ ਸਕੇ ਤਾਂ ਕਿ ਲੋਕਾਂ ਨੂੰ ਜਾਣਾ ਆਉਣਾ ਜਿਹੜਾ ਸ਼ਹਿਰ 'ਚ ਉਹ ਸੌਖਾ ਰਹੇ।